ਗੁਰੂ ਕਾਸੀ ਯੂਨੀਵਰਸਿਟੀ ਦੀ ਵਿਦਿਆਰਥਣ ਦੇ ਉੱਤੇ ਚਾ+ਕੂ ਦੇ ਨਾਲ ਹਮਲਾ ਕਰਕੇ ਕੀਤੀ ਗੰਭੀਰ ਜ਼ਖਮੀ। ਇਲਾਜ ਦੇ ਲਈ ਤਲਵੰਡੀ ਸਾਬੋ ਦੇ ਸਿਵਲ ਹਸਪਤਾਲ ਵਿਖੇ ਕਰਵਾਈ ਗਈ ਦਾਖਲ ਅਤੇ ਫਿਰ ਉਸ ਨੂੰ ਰੈਫਰ ਕੀਤਾ ਗਿਆ ਬਠਿੰਡਾ ਦੇ ਸਿਵਲ ਹਸਪਤਾਲ 'ਚ। ਮਾਮਲਾ ਤਲਵੰਡੀ ਸਾਬੋ ਦਾ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵਿਦਿਆਰਥਣ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਗੁਰੂ ਕਾਸੀ ਯੂਨੀਵਰਸਿਟੀ ਦੀ ਵਿਦਿਆਰਥਣ ਹੈ ਅਤੇ ਉੱਥੋਂ ਉਹ ਕਲਾਸਾਂ ਲਾ ਕੇ ਵਾਪਸ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਮੂੰਹ ਬੰਨ੍ਹ ਕੇ ਆਏ ਦੋ ਨੌਜਵਾਨਾਂ ਵੱਲੋਂ ਉਸ 'ਤੇ ਚਾ+ਕੂ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਲੋਕਾਂ ਵੱਲੋਂ ਪਹਿਲਾਂ ਉਸ ਨੂੰ ਸਿਵਲ ਹਸਪਤਾਲ ਤਲਵੰਡੀ ਸਾਬੋ ਵਿਖੇ ਦਾਖਲ ਕਰਵਾਇਆ ਗਿਆ ਅਤੇ ਫਿਰ ਉਹਨਾਂ ਦੇ ਪਰਿਵਾਰਕ ਮੈਂਬਰ ਬੁਲਾਏ ਗਏ ਅਤੇ ਉਸ ਤੋਂ ਬਾਅਦ ਇਸ ਨੂੰ ਰੈਫਰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਆਪਣਾ ਕੀਤਾ ਗਿਆ। ਇਸ ਸੰਬੰਧੀ ਬਠਿੰਡਾ ਸਿਵਲ ਹਸਪਤਾਲ ਦੇ ਈਐਮਓ ਡਾਕਟਰ ਗੁਰਜੀਵਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਉਹਨਾਂ ਵੱਲੋਂ ਇਹਦਾ ਸਕੈਨ ਕਰਾਇਆ ਜਾਵੇਗਾ ਤੇ ਉਸ ਤੋਂ ਬਾਅਦ ਹੀ ਸਾਰੀ ਗੱਲ ਦਾ ਪਤਾ ਲੱਗੇਗਾ। ਲੇਕਿਨ ਇਸ ਵਿਦਿਆਰਥਣ ਦਾ ਕਹਿਣਾ ਹੈ ਕਿ ਉਹ ਉਹਨਾਂ ਲੋਕਾਂ ਨੂੰ ਜਾਣਦੀ ਨਹੀਂ, ਉਹਨਾਂ ਦੇ ਮੂੰਹ ਬੰਨੇ ਹੋਏ ਸਨ ਅਤੇ ਉਹਨਾਂ ਵੱਲੋਂ ਇਸ ਦੇ ਉੱਤੇ ਚਾ+ਕੂ ਦੇ ਨਾਲ ਹਮਲਾ ਕਰਕੇ ਗੰਭੀਰ ਆਪਣਾ ਜ਼ਖਮੀ ਕੀਤਾ ਗਿਆ, ਜਿਸ ਦਾ ਹੁਣ ਇਲਾਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਇਹ ਆਪਣਾ ਵਿਦਿਆਰਥਣ ਅਤੇ ਉਸ ਦੀ ਮਾਂ ਅਤੇ ਬਠਿੰਡਾ ਸਿਵਲ ਹਸਪਤਾਲ ਦੇ ਈਐਮਓ ਡਾਕਟਰ ਗੁਰਜੀਵਨ ਸਿੰਘ।
ਤਲਵੰਡੀਓਂ ਆਏ ਸੀ ਕਾਲਜ।
ਇੱਕ ਮਿੰਟ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਨਿਸ਼ੂ ਕੌਰ।
ਕੀ ਹੋਇਆ ਸੀ, ਕਿੱਥੇ ਹੋਇਆ ਇਹ?
ਤਲਵੰਡੀਆਂ ਕਾਲਜ ਚ ਆ ਰਹੇ ਸੀ ਜੀ, 4:54 ਤੇ ਬੱਸ ਆ ਗਈ ਸੀ, 3:54 ਤੇ।
ਅੱਛਾ।
ਤੇ ਜਦੋਂ ਆ ਰਹੇ ਸੀ ਉੱਥੇ ਉੱਖਣ ਵਾਲੇ ਥਾਂ ਤੇ ਉਹਨਾਂ ਨੇ, ਪਤਾ ਨਹੀਂ ਲੱਗਿਆ ਮੈਨੂੰ ਤਾਂ, ਉਹਨਾਂ ਨੇ ਚਾ+ਕੂ ਮਾਰਿਆ ਜਦੋਂ, ਪਰ ਜਦੋਂ ਉਹਨਾਂ ਦਾ ਚਾ+ਕੂ ਥੱਲੇ ਡਿੱਗ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਾ। ਉਹ ਉੱਧਰ ਨੂੰ ਭੱਜ ਗਏ, ਮੈਂ ਬਾਜ਼ਾਰ ਕੰਨੀ ਨੂੰ, ਮੈਂ ਪਿੰਡ ਨੂੰ ਭੱਜ ਗਈ।
ਤੁਸੀਂ ਕਾਹਦੇ ਸੀਗੇ?
ਤੁਰ ਕੇ।
ਬੰਦੇ ਸਿਆਣੇ ਵੀ ਕੌਣ ਸੀ?
ਨਹੀਂ।
ਕੀ ਲੱਗਦਾ ਕੌਣ ਬੰਦੇ ਹੋ ਸਕਦੇ ਤੁਹਾਡੇ ਪਿੱਛੇ ਜਿਹੜਾ ਕਰ ਰਹੇ? ਤੁਹਾਡੇ ਪਿੱਛੇ ਕਰਦੇ ਸੀ, ਕੀ ਕਰਦੇ ਸੀ?
ਹਾਂਜੀ।
ਕਿੱਥੇ ਕਰਦੇ ਹੋ ਸੀ?
ਤਲਵੰਡੀ ਕਾਲਜ ਚ, ਗੁਰੂ ਕਾਸ਼ੀ ਕਾਲਜ।
ਕੀ ਲੱਗਦਾ ਕਿਉਂ ਮਾਰੇ ਲੱਗਦਾ ਉਹਨਾਂ ਨੂੰ?
ਪਤਾ ਨਹੀਂ।
ਉਹ ਕੁਝ ਲਏ ਨੇ ਤੋਂ?
ਨਹੀਂ।
ਮਨਜੀਤ ਹੈ ਜੀ।
ਕਿੱਥੇ ਰਹਿੰਦੇ ਹੋ?
ਰਾਮੇ ਪਿੰਡ।
ਕੀ ਹੋਇਆ ਕੀ ਇਹ?
ਇਹ ਜੀ ਆਹੀ ਫਿਰ ਇਹ ਕਾਲਜ ਚ ਆਈ ਜਾਂਦੀ ਸੀਗੀ ਤੇ ਮੂੰਹ ਬੰਨੇ ਸੀ ਉਹਨੇ, ਚਿੱਟੇ ਚਿੱਟੇ ਕੱਪੜੇ ਨਾਲ ਮੂੰਹ ਬੰਨੇ, ਚਿੱਟੀ ਸ਼ਰਟ ਪਾਈ ਸੀਗੀ। ਤੇ ਜਦੋਂ ਇਹ ਕਹਿੰਦੀ ਵੀ ਜਦੋਂ ਮੇਰੇ ਐਂ ਕਾਚੂ ਮਾਰਿਆ ਤੇ ਮੈਂ ਜਦੋਂ ਐਂ ਝਾਕੀ, ਉਹਦਾ ਕਾਚੂ ਵੀ ਡਿੱਗ ਪਿਆ, ਮੋਟਰਸਾਈਕਲ ਡਿੱਗ ਪਿਆ ਤੇ ਇਹ ਪਿੰਡ ਨੂੰ ਭੱਜ ਲਈ ਤੇ ਉਹ ਲੈ ਕੇ ਮੋਟਰਸਾਈਕਲ ਭੱਜ ਗਏ।
ਕਿਉਂ ਮਾਰਾ ਲੱਗਦਾ ਤੁਹਾਨੂੰ? ਕੀ ਲੱਗਦਾ ਕਿਸ ਤਰ੍ਹਾਂ ਕਿਉਂ?
ਸਾਨੂੰ ਜੀ ਕੋਈ ਸ਼ੱਕ ਨਹੀਂ ਹੈ ਵੀ ਕੋਈ ਪਤਾ ਨਹੀਂ ਕਿਹੜੇ ਕਾਰਨ ਨਾਲ ਕਰਿਆ ਇਹ ਕੰਮ ਇਹਨੇ।
ਕੀ ਲੱਗੀ ਤੁਹਾਡੀ ਇਹ?
ਬੇਟੀ ਹੈ ਜੀ ਮੇਰੀ।
ਸਰ, ਕੀ ਨਾਮ ਹੈ ਤੁਹਾਡਾ ਤੇ ਇੱਕ ਬੰਦੇ ਸਾਡਾ ਹੈ ਲੜਕੀ, ਕੀ ਮਾਮਲਾ?
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ, ਮੈਡੀਕਲ ਅਫਸਰ, ਸਿਵਲ ਹਸਪਤਾਲ ਬਠਿੰਡਾ। ਇੱਕ ਲੜਕੀ ਹੈ ਤਲਵੰਡੀ ਤੋਂ ਰੈਫਰ ਹੋ ਕੇ ਆਇਆ ਜੀ ਪੇਸ਼ੈਂਟ, ਸਟੈਬ ਵੂੰਡ ਹੈ। ਉਹਨਾਂ ਦੇ ਦੱਸਣ ਮੁਤਾਬਕ ਮਰੀਜ਼ ਦੇ ਵੀ ਚਾ+ਕੂ ਵਗੈਰਾ ਮਾਰਿਆ ਕੋਈ।
ਕਿੰਨੇ ਕੁ ਜ਼ਖਮੀ ਹੋਈ ਹੈ?
ਜ਼ਖਮ ਤਾਂ ਇੱਕੋ ਹੀ ਹੈ ਜੀ, ਪੇਟ ਤੇ ਹੀ ਹੈ ਜ਼ਖਮ।
ਹਾਲਾਤ ਕੀ ਨੇ?
ਹਾਲਾਤ ਆਪਾਂ ਸਕੈਨ ਕਰਵਾ ਰਹੇ ਹਾਂ, ਸਕੈਨ ਤੋਂ ਬਾਅਦ ਕਲੀਅਰ ਹੋਊਗਾ ਵੀ ਕੋਈ ਇੰਟਰਨਲ ਇੰਜਰੀ ਤਾਂ ਨਹੀਂ ਹੈਗੀ।
ਤਲਵੰਡੀਓਂ ਆਏ ਸੀ ਕਾਲਜ।
ਇੱਕ ਮਿੰਟ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਨਿਸ਼ੂ ਕੌਰ।
ਕੀ ਹੋਇਆ ਸੀ, ਕਿੱਥੇ ਹੋਇਆ ਇਹ?
ਤਲਵੰਡੀਆਂ ਕਾਲਜ ਚ ਆ ਰਹੇ ਸੀ ਜੀ, 4:54 ਤੇ ਬੱਸ ਆ ਗਈ ਸੀ, 3:54 ਤੇ।
ਅੱਛਾ।
ਤੇ ਜਦੋਂ ਆ ਰਹੇ ਸੀ ਉੱਥੇ ਉੱਠਣ ਵਾਲੇ ਥਾਂ ਤੇ ਉਹਨਾਂ ਨੇ ਪਤਾ ਨਹੀਂ ਲੱਗਿਆ ਮੈਨੂੰ ਤਾਂ ਉਹਨਾਂ ਨੇ ਚਾਕੂ ਮਾਰਿਆ ਜਦੋਂ, ਪਰ ਜਦੋਂ ਉਹਨਾਂ ਦੇ ਚਾਕੂ ਥੱਲੇ ਡਿੱਗ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਾ। ਉਹ ਉੱਧਰ ਨੂੰ ਭੱਜ ਗਏ, ਮੈਂ ਬਾਜ਼ਾਰ ਕੰਨੀ ਨੂੰ, ਮੈਂ ਪਿੰਡ ਨੂੰ ਭੱਜ ਗਈ।
ਤੁਸੀਂ ਕਾਹਦੇ ਸੀਗੇ?
ਤੁਰ ਕੇ।
ਬੰਦੇ ਸਿਆਣੇ ਵੀ ਕੌਣ ਸੀ?
ਨਹੀਂ।
ਕੀ ਲੱਗਦਾ ਕੌਣ ਬੰਦੇ ਹੋ ਸਕਦੇ ਤੁਹਾਡੇ ਪਿੱਛੇ ਜਿਹੜਾ ਕਰ ਤੁਹਾਡੇ ਪਿੱਛੇ ਕਰਦੇ ਸੀ, ਕੀ ਕਰਦੇ ਸੀ?
ਹਾਂਜੀ।
ਕਿੱਥੇ ਕਰਦੇ ਹੋ ਸੀ?
ਤਲਵੰਡੀ ਕਾਲਜ ਚ, ਗੁਰੂ ਕਾਸ਼ੀ ਕਾਲਜ।
ਕੀ ਲੱਗਦਾ ਕਿਉਂ ਮਾਰੇ ਲੱਗਦਾ ਹੁਣ ਤੁਹਾਨੂੰ?
ਪਤਾ ਨਹੀਂ।
ਉਹ ਕੁਝ ਲਏ ਨੇ ਤੋਂ?
ਨਹੀਂ।